ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਪਾਠ ਨੰਬਰ ਉੱਨੀ, ਭਗਤ ਕਵੀ ਰਵਿਦਾਸ ਜੀ। ਭਗਤ ਰਵਿਦਾਸ ਜੀ ਆ ਇੱਕ ਜੀਵਨੀ ਹੈ, ਸੁਜਾਨ ਸਿੰਘ ਇਹਦੇ ਲੇਖਕ ਹਨ। ਅੱਜ ਦੀ ਕੱਖਿਆ ਵਿੱਚ ਮੈਂ ਇਸ ਪਾਠ ਦੇ ਔਖੇ ਸ਼ਬਦਾਂ ਬਾਰੇ ਤੁਹਾਡੇ ਨਾਲ ਡਿਸਕਸ ਕਰਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਪਾਠ ਨੰਬਰ ਇੱਕੀ ਦੇ ਔਖੇ ਸ਼ਬਦ ਕਿਹੜੇ ਹਨ? ਹੱਕ ਹਲਾਲ, ਹੱਕ ਦੀ ਕਮਾਈ। ਹੱਕ ਹਲਾਲ, ਹੱਕ ਦੀ ਕਮਾਈ। ਦੂਜਾ ਕਿਹੜਾ ਸੀ? ਉਧਾਰਤਾ ਹਲੀਮੀ। ਉਧਾਰਤਾ ਹਲੀਮੀ। ਉਧਾਰਤਾ ਕੀ ਹੁੰਦਾ ਹੈ? ਹਲੀਮੀ। ਤੀਜਾ ਕੀ ਹੈ? ਕੁਲੀ ਘਰ। ਕੁਲੀ ਘਰ। ਚੌਥਾ ਫੋਕਟ ਝੂਠੇ। ਫੋਕਟ ਝੂਠੇ। ਪੰਜਵਾਂ ਕਰਮਕਾਂਡ, ਧਾਰਮਿਕ ਵਿਧੀ ਅਨੁਸਾਰ ਕੀਤੇ ਜਾਣ ਵਾਲੇ ਕੰਮ। ਕਰਮਕਾਂਡ ਕੀ ਹੁੰਦਾ ਹੈ? ਧਾਰਮਿਕ ਵਿਧੀ ਅਨੁਸਾਰ ਕੀਤੇ ਜਾਣੇ ਵਾਲੇ ਕੰਮ। ਇੱਕ ਵਾਰ ਹੋਰ ਵੇਖੋ, ਹੱਕ ਹਲਾਲ, ਹੱਕ ਦੀ ਕਮਾਈ, ਉਧਾਰਤਾ, ਹਲੀਮੀ, ਕੁਲੀ ਘਰ, ਫੋਕਟ ਝੂਠੇ, ਕਰਮਕਾਂਡ, ਧਾਰਮਿਕ ਵਿਧੀ ਅਨੁਸਾਰ ਕੀਤੇ ਜਾਣ ਵਾਲੇ ਕੰਮ। ਛੇਵਾਂ ਕਿਹੜਾ ਸੀ? ਨਿਰਗੁਣ, ਜਿਸ ਦੀ ਕੋਈ ਸਰੀਰਕ ਹਸਤੀ ਨਾ ਹੋਵੇ। ਜਿਸ ਦੀ ਕੋਈ ਸਰੀਰਕ ਹਸਤੀ ਨਾ ਹੋਵੇ। ਸਵੈਮਾਨ, ਇੱਜ਼ਤ ਨਾਲ, ਸਮਕਾਲੀਨ, ਇੱਕੋ ਸਮੇਂ ਹੋਣਾ, ਮਹਿਮਾ, ਵਡਿਆਈ, ਦੁਰਲਭ, ਆਸਾਨੀ ਨਾਲ ਨਾ ਮਿਲਣ ਵਾਲੀ ਚੀਜ਼। ਇੱਕ ਵਾਰ ਹੋਰ ਦੱਸਦਾ ਮੈਂ ਤੁਹਾਨੂੰ ਸਾਰਿਆਂ ਨੂੰ, ਨਿਰਗੁਣ, ਜਿਸ ਦੀ ਕੋਈ ਸਰੀਰਕ ਹਸਤੀ ਨਾ ਹੋਵੇ, ਸਵੈਮਾਨ, ਇੱਜ਼ਤ ਨਾਲ। ਅੱਠਵਾਂ ਕਿਹੜਾ ਸੀ? ਸਮਕਾਲੀਨ, ਇੱਕੋ ਸਮੇਂ ਹੋਣ ਵਾਲਾ। ਨੌਵਾਂ ਮਹਿਮਾ, ਵਡਿਆਈ। ਦਸਵਾਂ ਦੁਰਲਭ, ਆਸਾਨੀ ਨਾਲ ਨਾ ਮਿਲਣ ਵਾਲੀ ਚੀਜ਼। ਗਿਆਰ੍ਹਵਾਂ ਕਿਹੜਾ ਸੀ? ਸਬਰ ਸੰਤੋਖ, ਜੋ ਮਿਲੇ ਉਸ ਵਿੱਚ ਹੀ ਖੁਸ਼ ਹੈ। ਸਬਰ ਸੰਤੋਖ, ਜੋ ਮਿਲੇ ਉਸ ਵਿੱਚ ਹੀ ਖੁਸ਼ ਰਹਿਣਾ। ਲੀਨ ਮਗਨ, ਖੰਡਨ ਵਿਰੋਧ, ਰੀਤ ਰਵਾਇਤ, ਮਾਰਗ ਰਸਤਾ। ਵੇਖੋ ਜੀ, ਇੱਕ ਵਾਰ ਹੋਰ ਦੱਸਦਾ ਸੀ, ਸਬਰ ਸੰਤੋਖ, ਜੋ ਮਿਲੇ ਉਸ ਵਿੱਚ ਹੀ ਖੁਸ਼ ਰਹਿਣਾ, ਲੀਨ ਮਗਨ, ਖੰਡਨ ਵਿਰੋਧ, ਰੀਤ ਰਵਾਇਤ, ਮਾਰਗ ਰਸਤਾ, ਸਾਜਨਾ ਸਿਰਜਣਾ, ਮਾਨਵਤਾ ਮਨੁੱਖਤਾ, ਬੇਹੱਦ ਬਹੁਤ ਜ਼ਿਆਦਾ ਬਹੁਤ ਜ਼ਿਆਦਾ, ਚਾਂਡਾਲ ਕਰੋਧੀ ਸੁਭਾਅ ਵਾਲਾ। ਵੇਖੋ ਜੀ, ਸਾਜਨਾ ਸਿਰਜਣਾ, ਮਾਨਵਤਾ ਮਨੁੱਖਤਾ, ਬੇਹੱਦ ਬਹੁਤ ਜ਼ਿਆਦਾ, ਖੰਡਨ ਚਾਂਡਾਲ, ਚਾਂਡਾਲ ਕਰੋਧੀ ਸੁਭਾਅ ਵਾਲਾ, ਕਲਹਿ ਕਲੇਸ਼ ਲੜਾਈ ਝਗੜਾ, ਕਲਹਿ ਕਲੇਸ਼ ਕੀ ਲੜਾਈ ਝਗੜਾ, ਅਲੌਕਿਕ ਅਦਭੁਤ, ਅਲੌਕਿਕ ਅਦਭੁਤ, ਮੁਲਾਕਾਤ ਮੇਲ, ਸਦਕਾ ਕਾਰਨ, ਸਦਕਾ ਕੀ ਹੁੰਦਾ ਹੈ? ਕਾਰਨ, ਅਮੋਲਕ ਕੀਮਤੀ, ਦੇਹੀ ਸਰੀਰ, ਸਿਸ ਚੇਲੇ, ਬੇਨਤੀ ਅਰਦਾਸ। ਇੱਕ ਵਾਰ ਹੋਰ ਦੱਸਦਾ ਸੀ, ਮਾਨਵਤਾ ਮਨੁੱਖਤਾ, ਬੇਹੱਦ, ਬਹੁਤ ਜ਼ਿਆਦਾ। ਚਾਂਡਾਲ, ਕਰੋਧੀ ਸੁਭਾਅ ਵਾਲਾ। ਕਲਹ ਕਲੇਸ਼, ਲੜਾਈ ਝਗੜਾ। ਵੀ ਅਲੌਕਿਕ, ਅਦਭੁਤ। ਮੁਲਾਕਾਤ, ਮੇਲ। ਸਦਕਾ, ਕਾਰਨ। ਅਮੋਲਕ, ਕੀਮਤੀ। ਦੇਹੀ, ਸਰੀਰ। ਸਿਸ, ਚੇਲੇ। ਬੇਨਤੀ, ਅਰਦਾਸ। ਸਾਡਾ ਅੱਜ ਦਾ ਵਿਸ਼ਾ ਔਖੇ ਸ਼ਬਦਾਂ ਦਾ ਪਾਠ ਨੰਬਰ ਇੱਕੀ ਦਾ ਇੱਥੋਂ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।